ਮਾਰ ਗਿਆ ਸਾਨੂੰ, ਮਾਰ ਗਿਆ ਆ, ਸਾਨੂੰ ਮਾਰ ਗਿਆ ਬਾਗੀ ਆ। ਗੱਡੀ ਮਾਰੀ ਸੀ ਵਿੱਚ ਆ, ਮਾਰ ਗਿਆ।
On Air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗਗਨਦੀਪ ਸਿੰਘ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਭਰਾ ਨੇ ਆਪਣੇ ਹੀ ਭਰਾ ਦੇ ਪਰਿਵਾਰ ਦੇ ਉੱਤੇ ਗੱਡੀ ਚੜਾ ਦਿੱਤੀ ਹੈ। ਤੁਸੀਂ CCTV ਕੈਮਰੇ ਦੀ ਇਹ ਵੀਡੀਓ ਦੇਖ ਸਕਦੇ ਹੋ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਮਾਮਲਾ ਸੀਗਾ ਜਿਹੜਾ ਕਿ ਮੋਗਾ ਜ਼ਿਲ੍ਹਾ ਦੇ ਪਿੰਡ ਗੱਟੀ ਜੱਟਾਂ ਦਾ ਮਾਮਲਾ ਆ, ਜਿੱਥੇ ਇੱਕ ਭਰਾ ਨੇ ਜ਼ਮੀਨ ਨੂੰ ਲੈ ਕੇ ਪਹਿਲਾਂ ਤਾਂ ਆਪਸ ਦੇ ਵਿੱਚ ਝਗੜਾ ਹੁੰਦਾ ਆ, ਬਾਅਦ ਦੇ ਵਿੱਚ ਭਰਾ ਦਾ ਗੁੱਸਾ ਇੰਨਾ ਜ਼ਿਆਦਾ ਵੱਧ ਜਾਂਦਾ ਆ ਕਿ ਭਰਾ ਵੱਲੋਂ ਗੱਡੀ ਹੈ ਜਿਹੜੀ ਕਿ ਤੇਜ਼ ਰਫ਼ਤਾਰ ਲਿਆਂਦੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਆਪਣੇ ਹੀ ਭਰਾ ਦੇ ਪਰਿਵਾਰ ਦੇ ਉੱਤੇ ਗੱਡੀ ਹੈ ਜਿਹੜੀ ਕਿ ਚੜਾ ਦਿੱਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਉੱਥੇ ਲੱਗੇ CCTV ਕੈਮਰੇ ਦੇ ਵਿੱਚ ਸਾਰੀ ਘਟਨਾ ਹੈ ਜਿਹੜੀ ਕਿ ਉਹ ਕੈਦ ਹੋ ਚੁੱਕੀ ਹੈ, ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ। ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਜਿਹੜਾ ਇਹ ਮਾਮਲਾ ਸੀਗਾ ਮੋਗਾ ਜ਼ਿਲ੍ਹਾ ਦੇ ਪਿੰਡ ਗੱਟੀ ਜੱਟਾਂ ਦਾ ਮਾਮਲਾ ਆ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਭਰਾ ਨੇ ਕਿਸ ਤਰ੍ਹਾਂ ਦੀ ਕਰਤੂਤ ਕੀਤੀ ਆ, ਤੁਸੀਂ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਸ ਘਟਨਾ ਦੇ ਵਿੱਚ ਤਿੰਨ ਲੋਕ ਨੇ ਜਿਹੜੇ ਕਿ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵਿਸ਼ੇ ਦੇ ਉੱਤੇ ਭਰਾ ਦੇ ਪਰਿਵਾਰਕ ਮੈਂਬਰਾਂ ਵੱਲੋਂ ਕੀ ਕਹਿਣਾ ਆ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਿਣਾ ਹੈ, ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਜੀ, ਕੀ ਨਾਮ ਆ ਆਪਣਾ ਤੇ ਕਿਹੜਾ?
ਸਰ, ਆਪਣਾ ਸਰਜੀਤ ਸਿੰਘ ਹੈ ਜੀ ਨਾਮ।
ਅੱਛਾ ਜੀ।
ਕਿਹੜਾ ਪਿੰਡ ਹੈ?
ਗੱਟੀ ਜੱਟਾਂ ਦਾ।
ਠੀਕ ਹੈ, ਤਾਂ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ।
ਹਾਂਜੀ।
ਜਿਹਦੇ ਉੱਤੇ ਤੁਹਾਡੇ ਸਾਰੇ ਪਰਿਵਾਰ ਦੇ ਉੱਪਰ ਗੱਡੀ ਚੜਾਈ ਗਈ, ਮਾਮਲਾ ਕੀ ਹੈ?
ਹਾਂਜੀ।
ਕਿਹਦੇ ਵੱਲੋਂ ਚੜਾਈ ਗਈ?
ਇਹ ਜੀ ਕਹਿੰਦਾ ਵੀ ਮੇਰੇ ਜ਼ਮੀਨ ਅੱਗੇ ਮੇਰੇ ਕੋਲ 2 ਕਿੱਲੇ ਲੈ ਗਿਆ ਤੇ ਕਹਿੰਦਾ ਹੋਰ ਨਾ ਕਰਾ। ਅੱਗੇ ਮੈਂ ਐਪਲੀਕੇਸ਼ਨ ਲਾਈ ਸੀ ਜ਼ਮੀਨ ਤੇ ਲਾਉਣ ਦੀ ਖਾਤਰ, ਮੇਰੀ ਦੇਖਭਾਲ ਆਂਦਾ ਸੀ ਕਰਾਂਗਾ, ਮੈਂ ਕਰਾ ਬੈਠਾ ਤਾਂ ਹੁਣ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਤਾ। ਕੱਢ ਕੇ ਤੇ ਦੂਜੇ ਮੈਂ ਮੁੰਡੇ ਵੱਡੇ ਬਲਵਿੰਦਰ ਸਿੰਘ ਘਰੇ ਰਹਿਣਾ ਤੇ ਹੁਣ ਮੈਨੂੰ ਉੱਥੋਂ ਹੀ ਕੱਢ ਕੇ ਅੱਗੇ ਮੇਰੇ ਤੇ ਗੱਡੀ ਚੜਾਉਣ ਲੱਗਾ।
ਕੌਣ ਕੌਣ ਗੱਡੀ ਚੜਾਉਣ ਲੱਗਾ ਤੁਹਾਡੇ ਘਰ?
ਦਿਲਬਾਗ ਸਿੰਘ।
ਦਿਲਬਾਗ।
ਤੇ ਉਹਦੇ ਘਰ ਵਾਲੀ ਰਮਨਦੀਪ ਕੌਰ ਕਹਿੰਦੀ ਗੱਡੀ ਚੜਾ ਦੇ, ਸਾਰੇ ਹੁਣ ਤੱਕ ਇਕੱਠੇ ਹੋਏ ਖੜੇ ਨੇ। ਇੰਨੇ ਨਾਲ ਭੱਜ ਕੇ ਗੱਡੀ ਭਜਾ ਕੇ ਉੱਤੇ ਚੜਾਤੀ ਤੇ ਮੇਰਾ ਮੁੰਡਾ ਤੇ ਮੇਰੀ ਨੂੰਹ ਤੇ ਮੇਰੀ ਪੋਤੀ ਥੱਲੇ ਆ ਗਿਆ ਤੇ ਮੈਂ ਸਾਈਡ ਤੇ ਹੋ ਗਿਆ ਤੇ ਮੈਂ ਬਚ ਗਿਆ। ਮੈਂ ਇਹਨਾਂ ਨੂੰ ਫਿਰ ਬਾਅਦ ਚ ਅੰਦਰ ਥੱਲੋਂ ਕੱਢਿਆ ਤੇ ਜਿਹੜਾ ਕਾਕਾ ਮੇਰਾ ਦੂਜਾ ਸੁਖਵਿੰਦਰ ਸਿੰਘ, ਉਹਦੇ ਘਰੇ ਪਿਸਤੌਲ ਲਿਆ ਕੇ ਰੱਖਦਾ ਤੇ ਉਹ ਨਾਲ ਹੀ 2-3 2 ਕਿੱਲੇ ਵਾੜ ਤੇ ਰਹਿੰਦਾ ਹੈ।
ਇੰਦਰ ਸਿੰਘ ਦੇ ਘਰੇ?
ਤੇ ਸੁਖਵਿੰਦਰ ਸਿੰਘ ਉਹਦੇ ਘਰੇ ਲਿਆ ਤਸਲਾ ਪਿਸਤੌਲ ਰੱਖਦਾ ਤੇ ਉੱਥੋਂ ਚੁੱਕ ਕੇ ਲਿਆਉਂਦਾ ਤੇ ਕਹਿੰਦਾ ਮੈਂ ਤੈਨੂੰ ਗੋਲੀ ਮਾਰ ਦੇਣੀ ਹੈ, ਸਾਰੀ ਕੋਠੀ ਨਾਂ ਕਰਾ। ਫਿਰ ਮੈਂ ਕੋਠੀ ਵੀ ਧੱਕੇ ਨਾਲ ਨਾਂ ਕਰਾ ਲਈ। ਹੁਣ ਕਹਿੰਦਾ ਮੈਂ ਤੁਹਾਨੂੰ ਉੱਥੋਂ ਵੀ ਕੱਢ ਦੇਣਾ, ਮਾਰ ਦੇਣਾ ਤੁਹਾਨੂੰ ਸਾਰੇ ਜੀਆਂ ਨੂੰ, ਮੇਰੇ ਪੁੱਤਰ ਨੂੰ ਬਲਵਿੰਦਰ ਸਿੰਘ ਨੂੰ ਵੀ ਤੇ ਸਾਡੇ ਸਾਰਿਆਂ ਨੂੰ ਧਮਕੀਆਂ ਦਿੰਦਾ, ਮੇਰੇ ਕੋਲ ਅਸਲਾ ਹੈਗਾ, ਮੈਂ ਤੁਹਾਨੂੰ ਸਾਰਿਆਂ ਨੂੰ ਦਬਾ ਦੇਣਾ।
ਕਹਿੰਦਾ ਅਸਲਾ ਹੈਗਾ, ਮਾਰ ਦੇਣਾ।
ਹਾਂਜੀ।
ਕੰਮ ਕੀ ਕਰਦਾ ਹੈ?
ਕੰਮ ਬਲੈਕ ਦਾ ਅੱਗੇ ਵੀ ਕਰਦਾ ਰਿਹਾ, ਪੋਸਤ ਵੀ ਵਾਧੂ ਵਿੱਚ ਹੈ, ਚਿੱਟਾ ਵੀ ਵੇਚਦਾ ਰਿਹਾ ਤੇ ਇਹਦੇ ਕੋਲ ਅਸਲਾ ਤਾਂ ਹੈਗਾ ਵੀ ਇਹਦੇ ਕੋਲ ਪੈਸੇ ਵੀ ਹੈਗੇ ਨੇ ਚਾਰ।
ਮੁਕੱਦਮਾ ਦਰਜ?
ਅੱਗੇ ਮੁਕੱਦਮੇ ਦੋ ਦਰਜ ਹੈ ਜੀ ਉਹਦੇ ਤੇ, ਪੋਸਟ ਦੇ ਹੀ ਹੈ ਦੋ ਹੀ, ਤੇ ਹੋਰ ਵੀ ਮੁਕੱਦਮੇ ਤੇ ਇਹਦੇ ਸੀਗੇ, ਪਰ ਇਹ ਕੰਮ ਕਰਦਾ ਰਿਹਾ ਬਲੈਕ ਦਾ ਤੇ ਸਾਡੇ ਨਾਲ ਤਾਂ ਧੱਕੇ ਕਰਦਾ ਵੀ ਇਹਨਾਂ ਨੂੰ ਮਾਰ ਦੇਣਾ। ਇਹਦੇ ਕੋਲ ਬਹੁਤ ਪੈਸਾ ਟਕਾ।
ਤੇ ਮੰਨ ਲਓ ਹੁਣ ਜਿਹੜਾ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਨੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹ ਇਹ ਸਾਨੂੰ ਇਹ ਮੈਂ ਇਸ ਤੇ ਕੇਸ ਲਾਇਆ ਤੇ ਮੈਨੂੰ ਆਂਦਾ ਵੀ ਤੈਨੂੰ ਮਾਰ ਦੇਣਾ, ਬਿਆਨ ਨਹੀਂ ਦੇਣ ਦੇਣਾ।
ਅੱਛਾ ਜੀ। ਕਿਉਂਕਿ ਪਹਿਲਾਂ ਫਾਇਰਿੰਗ ਪੂਰੀ ਵੀ ਕੀਤੀ ਹੈ ਜੀ ਤੁਹਾਡੇ ਉੱਪਰ?
ਅੱਗੇ ਜੀ ਦਰਖਾਸਤਾਂ ਕੀਤੀਆਂ ਸੀ, ਸਾਡਾ ਪੁਲਿਸ ਨੇ ਰਾਜੀਨਾਮਾ ਕਰਾ ਦਿੱਤਾ ਸੀ।
ਠੀਕ ਹੈ।
ਪੁਲਿਸ ਨੇ ਕਹਿੰਦੇ ਵੀ ਰਾਜੀਨਾਮਾ ਕਰ ਲਓ, ਪਿਓ ਪੁੱਤ ਹੈਗੇ ਜੇ, ਤੇ ਮੈਂ ਮੰਨ ਗਿਆ। ਮੰਨਣ ਕਾਰਨ ਫਿਰ ਮੇਰੇ ਤੇ ਵੇਰ ਜਾਂਦਾ ਹਰ ਗੱਲ ਤੋਂ। ਮੈਨੂੰ ਕਹਿੰਦੇ ਸਾਰੀ ਤੇਥੋਂ ਜਾਇਦਾਦ ਲੈਣੀ, ਤੈਨੂੰ ਮਾਰ ਦੇਣਾ। ਮੈਨੂੰ ਦੋ ਵਾਰੀ ਅੱਗੇ ਹੀ ਮਾਰਨ ਲੱਗਾ ਤੇ ਮੈਂ ਬਚਿਆ ਮਸਿਆ। ਉਦੋਂ ਵੀ ਪਿਸਤੌਲ ਲੈ ਕੇ ਮੇਰੇ ਮਗਰ ਲੱਗਾ, ਦੂਜਿਆਂ ਬੰਦਿਆਂ ਨੇ ਫੜ ਲਿਆ ਤੇ ਮੈਂ ਦੂਜੇ ਕਮਰੇ 'ਚ ਲੁੱਕ ਗਿਆ। ਇਸ ਤੋਂ ਮਹੀਨਾ ਕੁ ਪਹਿਲਾਂ ਬਹੁਤ ਧੱਕਾ ਕਰ ਰਿਹਾ ਮੈਨੂੰ।
ਥਾਣਾ ਧਰਮਕੋਟ ਦੇ ਪਿੰਡ ਗੱਟੀ ਜੱਟਾਂ ਦੇ ਵਿੱਚ ਇੱਕ ਜ਼ਮੀਨੀ ਵਿਵਾਦ ਸਾਡੇ ਧਿਆਨ ਵਿੱਚ ਆਇਆ, ਜਿਸ ਵਿੱਚ ਜ਼ਮੀਨੀ ਵਿਵਾਦ ਵਿੱਚ ਦੋ ਧਿਰਾਂ ਦਾ ਝਗੜਾ ਹੋਇਆ ਸੀ, ਜਿਸ ਸਬੰਧ ਵਿੱਚ ਅਸੀਂ ਥਾਣਾ ਧਰਮਕੋਟ ਦੇ ਵਿੱਚ FIR number 177/25 under section 109, 118 ਜੀਵਨ 1 ਤੇ 3 ਜੀਵਨ 5 ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਸ ਵਿੱਚ ਦੋ ਦੋਸ਼ੀ ਨੇ, ਇੱਕ ਦਿਲਬਾਗ ਸਿੰਘ ਸਨ of Surjit Singh ਗੱਟੀ ਜੱਟਾਂ ਤੇ ਇੱਕ ਉਸ ਦੀ ਵਾਈਫ ਰਮਨਦੀਪ ਕੌਰ। ਇਹਨਾਂ ਨੂੰ ਛੇਤੀ ਗ੍ਰਿਫਤਾਰ ਕੀਤਾ ਜਾਊ। ਇਹਨਾਂ ਦੀ ਟੀਮਾਂ ਬਣਾ ਕੇ ਅਸੀਂ ਲਗਾ ਦਿੱਤੀਆਂ ਨੇ ਤੇ ਇਹਨਾਂ ਨੂੰ ਛੇਤੀ ਗ੍ਰਿਫਤਾਰ ਕਰਕੇ ਅੱਗੇ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਲੈ ਕੇ ਅਗਲੀ ਤਫਤੀਸ਼ ਕੀਤੀ ਜਾਊਗੀ।